ਹੈਲੋ, ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlogs ਵਿੱਚ ਸਵਾਗਤ ਹੈ। ਵਾਹਿਗੁਰੂ ਕਰੇ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਵਲੌਗ ਦੀ ਸ਼ੁਰੂਆਤ ਜੀ, ਅੱਜ ਆਪਾਂ ਆਪਣੀ ਰਸੋਈ ਸਾਫ਼ ਕਰਨ ਲੱਗੇ ਸੀ। ਸਾਰੇ ਭਾਂਡੇ ਢਿੰਡੇ ਮੈਂ ਕਿਹਾ ਚਲੋ ਸਾਫ਼ ਕਰਦੇ ਆਂ, ਬਹੁਤ ਸਾਰਾ ਖਲਾਰ ਹੈ। ਤੇ ਅੱਜ ਆਪਾਂ ਕਾ ਪਾ ਲਿਆ, ਮੈਂ ਕਿਹਾ ਦੀਵਾਲੀ ਦੇ ਦਿਨ ਰਹਿ ਗਏ ਜੀ ਬਿਲਕੁਲ ਥੋੜੇ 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 ਕਰਕੇ। ਪਰਦੇ ਵਗੈਰਾ ਮੈਂ ਧੋ ਬੈਠੀ ਸੀ, ਠੀਕ ਹੈ ਜੀ। ਉਧਰ ਮਸ਼ੀਨ ਲਾਈ ਹੋਈ ਹੈ, ਇੱਧਰ ਆਪਾਂ ਮੈਂ ਕਿਹਾ ਚਲੋ ਭਾਂਡੇ ਸਾਰੇ ਆਪਾਂ ਕਰ ਲੈਂਦੇ ਆ, ਫਿਰ ਇਹਨਾਂ ਨੂੰ ਧੁੱਪ ਲਗਵਾ ਲਾਂਗੇ। ਤੇ ਬਾਕੀ ਵੇਖਦੇ ਆ ਜੀ, ਹੋਰ ਕੰਮਾਂ ਦੇ ਨਾਲ ਜੋ ਵੀ ਕਰਾਂਗੇ ਉਸੇ ਤਰ੍ਹਾਂ ਤੁਹਾਡੇ ਨਾਲ ਡੇਲੀ ਰੂਟੀਨ 'ਚ ਸ਼ੇਅਰ ਕਰਦੇ ਜਾਵਾਂਗੇ, ਠੀਕ ਹੈ ਜੀ। ਸਾਰਿਆਂ ਨੂੰ ਸਫਾਈਆਂ, ਹਰ ਘਰ ਦੇ ਵਿੱਚ ਸਫਾਈਆਂ ਹੁਣ ਤਾਂ ਸ਼ੁਰੂ ਹੋ ਗਈਆਂ। ਦੀਵਾਲੀ ਹੈ, ਜਿੰਨਾ ਮਰਜ਼ੀ ਆਪਾਂ ਸਾਫ਼ ਸਫਾਈ ਕਰ ਲਈਏ, ਫਿਰ ਵੀ ਆਪਾਂ ਨੂੰ ਦੇਖ ਲਓ ਸਾਲ ਭਰ ਕਰਨਾ ਹੀ ਪੈਂਦਾ ਹੈ ਨਾ ਜੀ। ਦੀਵਾਲੀ ਦੀ ਸਫਾਈ ਅਲੱਗ ਹੋ ਜਾਂਦੀ ਹੈ। ਬਸ ਜਿਹੜਾ ਵੀ ਹੁੰਦਾ ਨਿੱਕੜ ਸੁੱਕੜ ਬਾਹਰ ਸਾਰਾ ਕੁਝ ਕੱਢ ਲਓ। ਤੇ ਹੁਣ ਲਵਾ ਲਾਂਗੇ ਜੀ ਧੁੱਪ। ਆਪਾਂ ਸਾਰੇ ਭਾਂਡੇ ਭੁੰਡੇ ਸਾਫ਼ ਕਰ ਲਏ ਨੇ, ਨੀਚੋਂ ਕੱਢਾਂਗੇ ਹੁਣ, ਉਹ ਦੇਖਦੇ ਹਾਂ। ਤੇ ਤਦ ਤੱਕ ਤੁਸੀਂ ਬਣੇ ਰਹੋ ਗਾਇਸ, ਠੀਕ ਹੈ ਜੀ। ਇੱਧਰ ਕਰ ਲਈ ਆਪਾਂ ਅੱਜ ਰਸੋਈ ਦੀ ਸਫਾਈ ਕਰ ਲਈ, ਕਮਰੇ ਆਪਾਂ ਕਰ ਲਏ ਸੀਗੇ, ਸਟੋਰ ਸਾਡਾ ਰਹਿ ਗਿਆ ਬਸ ਜੀ। ਬਾਕੀ ਹੌਲੀ ਹੌਲੀ ਜੋ ਜੋ ਹੁੰਦਾ ਜਾਏਗਾ ਤੁਹਾਡੇ ਨਾਲ ਰੂਟੀਨ ਸ਼ੇਅਰ ਕਰਦੇ ਜਾਵਾਂਗੇ, ਠੀਕ ਹੈ ਜੀ। ਇਸੇ ਤਰ੍ਹਾਂ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਓ, ਪਿਆਰੇ ਪਿਆਰੇ ਕਮੈਂਟ ਕਰਿਆ ਕਰੋ, ਬਹੁਤ ਅੱਛਾ ਲੱਗਦਾ। ਆਪਣਾ ਨਾਮ ਜ਼ਰੂਰ ਲਿਖਿਆ ਕਰੋ, ਠੀਕ ਹੈ ਜੀ। ਤੁਸੀਂ ਕਿੱਥੋਂ ਕਿੱਥੋਂ ਮੇਰੀ ਵੀਡੀਓ ਦੇਖ ਰਹੇ ਹੋ ਤੇ ਪਿਆਰੇ ਪਿਆਰੇ ਕਮੈਂਟ ਕਰਿਆ ਕਰੋ। ਤੇ ਲਓ ਜੀ, ਇੱਧਰ ਆਪਾਂ ਆਪਣੇ ਸਾਰਿਆਂ ਨੂੰ ਧੁੱਪ ਲਗਵਾ ਲੈਂਦੇ ਆ। ਧੁੱਪ ਦੇ ਵਿੱਚ ਭਾਂਡੇ ਵਧੀਆ ਤਰੀਕੇ ਨਾਲ ਸੁੱਕ ਜਾਂਦੇ ਆ ਤੇ ਔਖੇ ਨਹੀਂ ਲੱਗਦੇ ਹੈਗੇ। ਇੱਕ ਤਾਂ ਇਹਨਾਂ ਚੋਂ ਸਮੈਲ ਨਹੀਂ ਆਉਂਦੀ, ਇੱਕ ਜਲਦੀ ਸੁੱਕ ਜਾਂਦੇ। ਛੋਟੀਆਂ ਛੋਟੀਆਂ ਡੱਬੀਆਂ ਜਿਹੜੀਆਂ ਸਾਡੀਆਂ, ਮੈਂ ਕਿਹਾ ਇਹ ਵੀ ਸਾਫ਼ ਕਰ ਦਈਏ, ਥੋੜੇ ਥੋੜੇ ਕਰਕੇ ਸਾਫ਼ ਕਰਦੇ ਆ। ਵੈਸੇ ਤਾਂ ਮੈਂ ਸੋਚ ਰਹੀ ਸੀ ਬਾਹਰ ਬਾਹਰ ਪਾਣੀ ਚਲਿਆ ਗਿਆ, ਮੈਂ ਕਿਹਾ ਚਲੋ ਹੁਣ ਇੱਥੇ ਹੀ ਕਰ ਲੈਂਦੇ ਆ। ਇੱਥੇ ਆਪਣਾ ਸਾਫ਼ ਸਫਾਈ ਕਰ ਲਾਂਗੇ, ਕੱਪ ਕੁੱਪ ਧੋ ਕੇ ਫਿਰ ਇਹਨਾਂ ਨੂੰ ਧੁੱਪ ਲਗਵਾ ਕੇ ਨਾ ਫਿਰ ਆਸਾਨ ਤਰੀਕੇ ਨਾਲ ਸਾਂਭੇ ਜਾਣਗੇ। ਤੇ ਰਸੋਈ ਦਾ ਤਾਂ ਤੁਹਾਨੂੰ ਪਤਾ ਹੀ ਹੈ, ਫਿਰ ਕੰਮ ਜਦੋਂ ਛਿੜ ਜੇ ਰਸੋਈ ਦਾ ਤਾਂ ਸਾਰਾ ਦਿਨ ਨਿਕਲ ਜਾਂਦਾ ਹੈ। ਤੇ ਅੱਜ ਸਾਨੂੰ ਇਹ ਟੈਨਸ਼ਨ ਪਈ ਹੋਈ ਹੈ ਅਸੀਂ ਬਣਾਈਏ ਕੀ, ਕਿਉਂਕਿ ਸਾਨੂੰ ਪਹਿਲਾਂ ਹੀ ਆਲਰੇਡੀ 12 ਵੱਜ ਚੁੱਕੇ ਆ ਜੀ। ਸਾਡਾ ਕੰਮ ਪਹਿਲਾਂ ਨਹੀਂ ਨਿਬੜਿਆ ਅੱਜ, ਤੇ ਹੁਣ ਬਣਾਉਣ ਦੀ ਬਹੁਤ ਜ਼ਿਆਦਾ ਟੈਨਸ਼ਨ ਹੋਈ ਪਈ ਹੈ।
ਮੈਂ ਕਹਿੰਦੀ ਆ ਟੋਕਰਾ ਵੀ ਬਾਹਰ ਰੱਖ ਦਈਏ ਧੁੱਪੇ, ਹਨਾ? ਧੁੱਪ ਲੱਗ ਜੂਗੀ ਆ ਭਾਂਡਿਆਂ ਨੂੰ। ਤੇ ਲਓ ਜੀ, ਇੱਧਰ ਆਪਾਂ ਆਪਣੀ ਸਾਫ ਸਫਾਈ ਕਰ ਹੀ ਰਹੇ ਸੀ, ਬਹੁਤ ਲੇਟ ਹੋ ਗਏ ਸੀ। ਇੱਧਰ ਆਪਾਂ ਸੋਚਿਆ ਕਿ ਜੀਰੇ ਵਾਲੇ ਆਲੂ ਬਣਾ ਲੈਂਦੇ ਆ। ਸਿੰਪਲ ਤੇਲ ਸਾੜ ਲਿਆ ਸੀ ਆਪਾਂ, ਠੀਕ ਹੈ ਜੀ। ਤੇ ਹੁਣ ਆਪਾਂ ਬਣਾ ਲੈਂਦੇ ਹਾਂ ਆਪਣੇ ਜੀਰੇ ਵਾਲੇ ਆਲੂ। ਜੀਰੇ ਵਾਲੇ ਆਲੂ ਜਾਂ ਮੂੰਗੀ ਮਸਰੀ ਦੀ ਦਾਲ ਹੋਈ, ਇਹੀ ਸੌਖੇ ਤਰੀਕੇ ਨਾਲ ਬਣਦੀਆਂ ਨੇ, ਫਟਾਫਟ ਬਣ ਜਾਂਦੀਆਂ ਸਾਰਾ ਕੁਝ। ਇਹਦਾ ਇਹ ਫਾਇਦਾ। ਜਦੋਂ ਵੀ ਕਦੀ ਆਪਾਂ ਲੇਟ ਹੋ ਜਾਈਏ ਨਾ, ਸਾਡੇ ਕੋਲ ਲਾਸਟ ਆਪਸ਼ਨ ਇਹੀ ਹੁੰਦਾ ਹੈ, ਜਾਂ ਜੀਰੇ ਵਾਲੇ ਆਲੂ ਜਾਂ ਮੂੰਗੀ ਮਸਰੀ ਦੀ ਦਾਲ ਜਾਂ ਫਿਰ ਆਲੂ ਵਾਲੇ ਚਾਵਲ। ਤੇ ਮੈਂ ਕਿਹਾ ਚਲੋ ਆਲੂ ਬਣਾ ਦਿੰਦੇ ਹਾਂ, ਨਾਲ ਦਹੀਂ ਵਗੈਰਾ ਹੋ ਜਾਏਗਾ। ਤੇ ਘਰਦਿਆਂ ਨੇ ਤਾਂ ਤੁਹਾਨੂੰ ਪਤਾ ਹੀ, ਆ ਕੇ ਕਹਿ ਹੀ ਦੇਣਾ ਕਿ ਤੁਸੀਂ ਬਣਾਇਆ ਕੀ ਹੈ, ਕਰਦੇ ਕੀ ਹੋ। ਤੇ ਲਓ ਜੀ, ਇੱਧਰ ਆਪਾਂ ਦੇਖੋ ਚਿਮਨੀ ਦੇ ਲਾ ਲਏ ਸੀ, ਤੁਸੀਂ ਆ ਦੇਖ ਸਕਦੇ ਹੋ, ਆ ਦੇਖੋ ਚਿਮਨੀ ਦੀਆਂ ਕਿੰਨੀਆਂ ਸਾਫ਼ ਹੋ ਚੁੱਕੀਆਂ। ਜੇਕਰ ਤੁਸੀਂ ਵੀ ਆਪਣੇ ਘਰੇ ਚਿਮਨੀ ਦੀਆਂ ਪਲੇਟਾਂ ਸਾਫ਼ ਕਰਨੀਆਂ ਨਾ, ਤੇ ਗਰਮ ਪਾਣੀ ਵਿੱਚ ਮਿੱਠਾ ਸੋਡਾ ਤੇ ਨਿੰਬੂ ਪਾ ਕੇ, ਪਹਿਲਾਂ ਵੀ ਮੈਂ ਤੁਹਾਨੂੰ ਬੜੀ ਵਾਰੀ ਵੀਡੀਓ ਦੱਸਿਆ ਹੈ, ਠੀਕ ਹੈ ਜੀ, ਕਰ ਲਿਆ ਕਰੋ। ਤੇ ਆ ਤੁਸੀਂ ਦੇਖ ਸਕਦੇ ਹੋ ਕਿੰਨਾ ਡਿਫਰੈਂਸ ਹੈ, ਹਨਾ? ਆ ਦੇਖ, ਇੰਨੀ ਮਤਲਬ ਇਹਦੇ ਤੇ ਨਾ ਸਾਰੀ ਚਿਕਨਾਹਟ ਜੰਮ ਜਾਂਦੀ ਹੈ ਖਿੱਚਦੀ ਹੈ ਨਾ ਜਦੋਂ ਚਿਮਨੀ ਆਪਣੀ ਉੱਪਰ ਨੂੰ ਸਾਰਾ ਆਇਲ, ਤੇ ਇਹ ਸਾਰਾ ਤੇਲ ਜੰਮ ਜਾਂਦਾ ਇਹਦੇ ਵਿੱਚ, ਇਸ ਕਰਕੇ ਬਹੁਤ ਜ਼ਿਆਦਾ ਚਿਕਨੀ ਹੋ ਜਾਂਦੀ ਹੈ। ਥੋੜਾ ਥੋੜਾ ਜਿਵੇਂ ਸਰਫ ਲਗਾ ਕੇ ਪਹਿਲਾਂ ਤੁਸੀਂ ਸਿੰਪਲ ਧੋ ਸਕਦੇ ਹੋ, ਇਹ ਚਿਕਨਾਹਟ ਉਤਰ ਜੇ। ਜੇਕਰ ਤੁਹਾਡੀ ਇਹ ਨਹੀਂ ਉਤਰਦੀ, ਤੁਸੀਂ ਆਹ ਦੇਖੋ ਮੈਂ ਕੜਾਹੀ ਦੇ ਵਿੱਚ ਪਾ ਕੇ ਰੱਖਿਆ, ਗਰਮ ਬਿਲਕੁਲ ਕਰਨਾ, ਵਿੱਚ ਨਿੰਬੂ ਸਿੱਟ ਲੈਣਾ, ਥੋੜਾ ਮਿੱਠਾ ਸੋਡਾ, ਨਮਕ ਪਾ ਕੇ ਤੇ ਇਹਨੂੰ ਏਦਾਂ ਕਰਕੇ ਫਿਰ ਦੇਖੋ ਬਰੱਸ਼ ਦੇ ਨਾਲ, ਕਿਉਂਕਿ ਇਹਦੇ ਵਿੱਚ ਬਰੱਸ਼ ਹੀ ਜਾਂਦਾ ਨਾ, ਆਹ ਦੇਖੋ ਬਰੱਸ਼ ਲੈ ਕੇ ਤੇ ਤੁਸੀਂ ਇਹਨੂੰ ਏਦਾਂ ਆਪਣੀ ਚਿਮਨੀਆਂ ਨੂੰ ਸਾਫ਼ ਕਰ ਸਕਦੇ ਹੋ, ਠੀਕ ਹੈ ਜੀ। ਬਹੁਤ ਸੌਖੇ ਤੇ ਸਿੰਪਲ ਤਰੀਕੇ ਨਾਲ ਹੋ ਜਾਂਦੀ ਹੈ। ਨਹੀਂ ਤੇ ਆਪਾਂ ਜੇਕਰ ਬਾਹਰ ਦਿਆਂ ਨੂੰ ਬੁਲਾਉਂਦੇ ਆ ਨਾ, ਤੇ ਪਤਾ ਹੈ 500 ਰੁਪਈਆ ਲੈ ਜਾਂਦੇ ਆ ਚਿਮਨੀ ਸਾਫ਼ ਕਰਨ ਦਾ। ਤੇ ਬਸ ਥੋੜੀ ਜਿਹੀ ਮਿਹਨਤ ਹੈ, ਬਸ ਕਰਨੀ ਆਪ ਨੂੰ ਪੈਂਦੀ ਹੈ, ਹੋਰ ਕੁਛ ਨਹੀਂ। ਬਸ ਕਰਦੇ ਨਹੀਂ ਨਾ ਆਪਾਂ, ਤਾਂ ਕਰਕੇ ਹੈ। ਤੇ ਲਓ ਜੀ, ਇਹ ਸਾਰੀ ਚਿਕਨਾਹਟ ਹੁਣ ਦੇਖਿਓ ਇਸੇ ਤਰ੍ਹਾਂ ਉਤਰ ਜੇਗੀ ਇਹਦੀ। ਇਹ ਚਿਕਨਾਪਨ ਜੰਮਿਆ ਹੁੰਦਾ ਨਾ, ਫਿਰ ਇਹ ਹਵਾ ਨਹੀਂ ਕ੍ਰੋਸ ਹੁੰਦੀ ਹੈ, ਜਾਲੀਆਂ ਹੁੰਦੀਆਂ ਨੇ ਨਾ। ਇੱਕ ਵਾਰ ਇਹਨੂੰ ਏਦਾਂ ਕਰਕੇ ਫਿਰ ਇਹਦੇ ਉੱਤੇ ਆਪਾਂ ਹੁਣ ਗਰਮ ਗਰਮ ਪਾਣੀ ਜਿਹਾ ਪਾ ਦਾਂਗੇ। ਫਿਰ ਦੇਖਿਓ ਕਿੰਨੀ ਇੱਕਦਮ ਮੈਲ ਉਗਲ ਕੇ ਸਾਰੀ ਚਿਕਨਾਹਟ ਖਤਮ ਹੋ ਜਾਂਦੀ ਹੈ। ਠੀਕ ਹੈ ਜੀ, ਆਪਾਂ ਚਿਮਨੀਆਂ ਲਾਹੀਆਂ ਸੀ, ਤੇ ਆਹ ਦੇਖ ਲਓ, ਤੁਸੀਂ ਦੋਨੋਂ ਪਾਸੇ ਦੇਖ ਸਕਦੇ ਹੋ। ਆਹ ਦੇਖੋ, ਇੱਥੋਂ ਲਾਹੀਆਂ ਨੇ ਤੇ ਆਹ ਦੇਖ ਲਓ, ਇਧਰੋਂ ਵੀ ਸਾਫ਼ ਹੈ ਔਰ ਇਧਰੋਂ ਦੇਖ ਲਓ ਤੇ ਆਹ ਦੇਖ ਲਓ, ਦੋਨਾਂ ਪਾਸੋਂ ਦੇਖ ਲਓ ਕਿੱਦਾਂ ਜੰਮ ਜਾਂਦਾ, ਗੰਦਗੀ ਜੰਮ ਜਾਂਦੀ ਹੈ। ਆਹ ਦੇਖੋ, ਤੁਸੀਂ ਦੇਖ ਸਕਦੇ ਕਿੰਨੀ ਗੰਦਗੀ। ਔਰ ਇਹਦੇ 'ਚ ਤੇ ਇਹਦੇ 'ਚ ਤੁਸੀਂ ਆਪਣੇ ਆਪ ਹੀ ਫਰਕ ਦੇਖ ਸਕਦੇ ਹੋ, ਹਨਾ, ਕਿੰਨੀ ਮਤਲਬ ਗੰਦਗੀ ਜੰਮੀ ਹੋਈ ਹੈ। ਤੇ ਅੱਜ ਤਾਂ ਸਾਡਾ ਦੇਖ ਲਓ, ਰਸੋਈ ਦਾ ਕੰਮ ਦੇਖ ਲਓ ਕਿੰਨਾ, ਰਸੋਈ ਸਾਰਾ ਦਿਨ ਲੈ ਲੈਂਦੀ, ਰਸੋਈ ਦਾ ਹੀ ਕੰਮ ਸਭ ਤੋਂ ਜ਼ਿਆਦਾ ਔਖਾ ਹੁੰਦਾ ਹੈ। ਕਮਰੇ ਫਿਰ ਵੀ ਚਲੋ ਪਰਦੇ ਧੋ ਦੋ, ਡਸਟਿੰਗ ਕਰ ਲਓ, ਕਮਰਿਆਂ ਤੋਂ ਤਾਂ ਆਪਾਂ ਨਿਬੜ ਜਾਂਦੇ ਆ, ਪਰ ਸਾਰਾ ਦਿਨ ਰਸੋਈ ਦੇ ਵਿੱਚ ਨਿਕਲ ਜਾਂਦਾ ਹੈ। ਇਸ ਕਰਕੇ ਮੈਂ ਕਿਹਾ ਚਲੋ ਪਹਿਲਾਂ ਰਸੋਈ ਹੋ ਜੇ ਸਾਡੀ, ਫਿਰ ਇਹਦੀ ਟੈਨਸ਼ਨ ਖਤਮ ਹੋ ਜੇ। ਤੇ ਲਓ ਜੀ, ਇਹਨੂੰ ਇੱਕ ਵਾਰ ਆਪਾਂ ਬਰੱਸ਼ ਮਾਰ ਲਿਆ, ਜਿਹੜਾ ਹੁਣ ਅੰਦਰ ਹੈ ਨਾ, ਅੰਦਰੋਂ ਚੰਗੀ ਤਰ੍ਹਾਂ ਨਹੀਂ ਸਾਫ਼ ਹੋਣਾ। ਤੇ ਹੱਥ ਵੀ ਦੇਖ ਲਓ ਚਿਪਕ ਚਿਪਕ ਹੋ ਜਾਂਦੇ। ਹੁਣ ਆਪਾਂ ਇਹਨੂੰ ਨਾ ਗਰਮ ਗਰਮ ਇਹਦਾ ਚਮਚ ਦੇ ਨਾਲ ਲੈ ਕੇ ਇਹਦੇ ਵਿੱਚ ਸਿੱਟ ਦੇਣਾ, ਠੀਕ ਹੈ ਜੀ। ਸਾਰੀ ਜਿਹੜੀ ਮੈਲ ਹੈ ਬਿਲਕੁਲ ਉਗਲ ਜੇਗੀ ਹੁਣ। ਸ਼ਹਿਰਾਂ ਦੇ ਵਿੱਚ ਪਤਾ ਕੀ ਕਰਦੇ ਆ, ਅਰਬਨ ਕਲੈਪ ਵਾਲਿਆਂ ਨੂੰ ਬੁਲਾਉਂਦੇ ਆ, ਉਹ ਕਰ ਜਾਂਦੇ ਆ ਰਸੋਈਆਂ ਦਾ। 1000, 1200, 1500, ਮਤਲਬ ਹਿਸਾਬ ਨਾਲ ਲੈਂਦੇ ਆ, ਫਿਰ ਉਹ ਕਰਕੇ ਚਲੇ ਜਾਂਦੇ ਆ। ਮੈਂ ਦੇਖਿਆ ਸੀ ਨਾ, ਅਸੀਂ ਲੋਕ ਕਹੀਦਾ ਅਸੀਂ ਆਪੇ ਮਿਹਨਤ ਕਰ ਲਈਏ, ਦੋ ਪੈਸੇ ਕਿਸੇ ਨੂੰ ਕਿਉਂ ਦੇਣੇ। ਤੇ ਆਹ ਕਿੰਨਾ ਗੰਦੀ ਨਿਕਲੇ, ਕਿਸ ਤਰ੍ਹਾਂ ਦੇਖ ਲਓ, ਤੁਸੀਂ ਦੇਖ ਸਕਦੇ ਹੋ। ਆਹ ਦੇਖੋ, ਦੇਖਿਓ ਕਿੰਨਾ ਗੰਦਾ, ਆਹ ਦੇਖੋ।
ਤੇ ਮੇਰੀਆਂ ਭੈਣਾਂ ਜਿਹੜੀਆਂ ਕਰ ਸਕਦੀਆਂ ਨਾ, ਹਲਕਾ ਹਲਕਾ ਕੋਸ਼ਿਸ਼ ਕਰਿਆ ਕਰੋ, ਮਤਲਬ ਮਹੀਨੇ 2 ਮਹੀਨੇ ਨੂੰ ਲਾ ਕੇ ਕਰ ਲਿਆ ਤੇ ਇੱਕੋ ਵਾਰੀ ਜਿਵੇਂ ਡੀਪ ਕਲੀਨਿੰਗ ਜ਼ਿਆਦਾ ਕਰਵਾਉਣੀ ਹੋਵੇ, ਫਿਰ ਤੁਸੀਂ ਆਪਣਾ ਬੇਸ਼ੱਕ ਕਰਵਾ ਸਕਦੇ ਹੋ ਬਾਹਰ ਦਿਆਂ ਕੋਲੋਂ, ਠੀਕ ਹੈ ਜੀ, ਜਿਹੜੇ ਚਿਮਨੀਆਂ ਸਾਫ਼ ਕਰਦੇ ਆ। ਪਰ ਜਿੰਨਾ ਆਪਣੇ ਕੋਲੋਂ ਹੋ ਸਕੇ ਆਪਾਂ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਆਪ ਹੀ ਕਰੋ। ਇਹ ਵੀ ਸ਼ਾਇਦ ਉਤਰਦਾ ਵੀ, ਖੁੱਲਦਾ ਨਹੀਂ ਹੈਗਾ ਨਾ। ਜੀ, ਇੱਧਰ ਵੀ ਆਪਾਂ ਆਪਣਾ ਕੱਪੜਾ ਮਾਰਤਾ। ਪਹਿਲਾਂ ਨਾ ਥੋੜਾ ਜਿਹਾ ਸਰਫ ਦਾ ਲਗਾ ਕੇ ਮੈਂ ਤੇ ਮਾਰ ਲਿਆ ਸੀਗਾ। ਫਿਰ ਉਸ ਤੋਂ ਬਾਅਦ ਆਪਾਂ ਜਿਵੇਂ ਕਾਟਨ ਦਾ ਕੱਪੜਾ ਲੈਣਾ, ਕਾਟਨ ਦੇ ਨਾਲ ਬਿਲਕੁਲ ਇਹਨੂੰ ਨਾਲ ਦੀ ਨਾਲ ਸੁੱਕਾ ਕਰ ਦੇਣਾ, ਗਿੱਲਾ ਨਹੀਂ ਜ਼ਿਆਦਾ ਮਾਰਨਾ ਹੈਗਾ, ਠੀਕ ਹੈ ਜੀ। ਆਹ ਦੇਖੋ, ਸਾਡੀ ਚਿਮਨੀ ਬਿਲਕੁਲ ਸਾਫ਼ ਸੁਥਰੀ ਹੋ ਗਈ ਹੈ। ਆਹ ਦੇਖੋ, ਨੀਚੋਂ ਵੀ ਬਿਲਕੁਲ ਅਸੀਂ ਇੱਧਰੋਂ ਵੀ ਸਾਈਡਾਂ ਤੋਂ ਵੀ ਬਹੁਤ ਸਾਰੀ ਸਾਫ਼ ਸਫਾਈ ਕਰਤੀ ਇਹਦੀ, ਇੱਕਦਮ ਚਮਕ ਗਈ ਹੈ। ਬਹੁਤ ਜ਼ਿਆਦਾ ਚਿਕਨਾਹਟ ਹੋਈ ਹੋਈ ਸੀਗੀ। ਇਹ ਸਾਰੀ ਆਪਾਂ ਮੇਨ ਨਾ ਬਰੱਸ਼ ਦੇ ਨਾਲ ਤੇ ਜੋ ਮੈਂ ਤੁਹਾਨੂੰ ਦੱਸਿਆ ਨਾ, ਜਿਵੇਂ ਬਸ ਇਹ ਚੀਜ਼ਾਂ ਦਾ ਯਾਦ ਰੱਖਿਆ ਕਰੋ। ਨਿੰਬੂ ਹੁੰਦਾ, ਜਿਵੇਂ ਥਿੰਦਿਆਈ ਹੁੰਦੀ ਨਾ, ਉਹਨੂੰ ਬੜੀ ਜਲਦੀ ਕਾਟ ਕਰਦਾ। ਬਸ ਨਿੰਬੂ ਹੋਇਆ, ਮਿੱਠਾ ਸੋਡਾ ਹੋਇਆ ਤੇ ਗਰਮ ਪਾਣੀ ਤੇ ਸਰਫ, ਇਹ ਤਿੰਨੋਂ ਚਾਰੋਂ ਚੀਜ਼ਾਂ ਮਿਲਾ ਕੇ ਗਰਮ ਪਾਣੀ ਦੇ ਨਾਲ ਤੁਸੀਂ ਇਹਨੂੰ ਸਾਫ਼ ਕਰ ਸਕਦੇ ਹੋ। ਇਸੇ ਤਰ੍ਹਾਂ ਹੀ ਜਿਵੇਂ ਸਾਡੀਆਂ ਟਾਈਲਾਂ ਹੁੰਦੀਆਂ ਨਾ, ਹਮੇਸ਼ਾ ਅਸੀਂ ਜਦੋਂ ਵੀ ਡੇਲੀ ਆਪਣੀ ਰੂਟੀਨ ਦੇ ਵਿੱਚ ਅਸੀਂ ਸਾਫ਼ ਸਫਾਈ ਕਰਦੇ ਹੁੰਨੇ ਆ, ਇਸੇ ਤਰ੍ਹਾਂ ਹੀ ਅਸੀਂ ਆਪਣੀਆਂ ਟਾਈਲਾਂ ਦੀ ਵੀ ਸਾਫ਼ ਸਫਾਈ ਕਰ ਦੇਣੀ ਹੈ। ਤੇ ਬਹੁਤ ਸੌਖਾ ਤਰੀਕਾ ਹੈ। ਜੇਕਰ ਤੁਸੀਂ ਵੀ ਇਦਾਂ ਹੀ ਕਰਦੇ ਹੋ ਨਾ, ਦੇਖੋ ਚਮਕੇ, ਕਹਿੰਦੇ ਜਿੰਨੀ ਸਫਾਈ ਹੋਵੇ ਓਨੀ ਵਧੀਆ ਲੱਗਦੀ ਹੈ। ਤੇ ਗਾਇਸ, ਅਸੀਂ ਤਾਂ ਆਪਣੀ ਚਿਮਨੀ ਸਾਫ਼ ਕਰ ਲਈ, ਉਹ ਦੇਖ ਲਓ ਬਿਲਕੁਲ ਸੁੱਕ ਗਈਆਂ ਨੇ। ਆਹ ਦੇਖੋ, ਤੇ ਇੱਕਦਮ ਚਮਕ ਗਈਆਂ। ਹੁਣ ਇਹਨਾਂ ਨੂੰ ਆਪਾਂ ਕਾਟਨ ਦੇ ਸਾਫ਼ ਸੁਥਰੇ ਕੱਪੜੇ ਦੇ ਨਾਲ ਕਰਕੇ ਸੁਕਾ ਲਾਂਗੇ, ਠੀਕ ਹੈ ਜੀ। ਫਿਰ ਆਪਾਂ ਇਹਨਾਂ ਨੂੰ ਇਹਦੇ ਵਿੱਚ ਲਾ ਦਾਂਗੇ ਕਾਟਨ ਦਾ ਕੱਪੜਾ। ਤੇ ਲਓ ਜੀ, ਆ ਲਓ ਜੀ, ਆਪਾਂ ਆਪਣੇ ਘਰੇ ਜਿੰਨਾ ਹੋ ਸਕੇ ਕੋਸ਼ਿਸ਼ ਇਹੀ ਵੱਧ ਤੋਂ ਵੱਧ ਕਰੋ, ਜਿੰਨਾ ਆਪਣੇ ਕੋਲੋਂ ਹੋ ਸਕਦਾ ਓਨਾ ਆਪਣੇ ਆਪ ਹੀ ਕੰਮ ਕਰੋ, ਨਾਲੇ ਪੈਸਿਆਂ ਦੀ ਬੱਚਤ, ਨਾਲੇ ਆਪਣੇ ਘਰ ਦੀ ਸਫਾਈ ਹੋ ਜਾਂਦੀ ਹੈ, ਠੀਕ ਹੈ ਜੀ। ਸੌਰੀ। ਲਓ ਜੀ, ਆ ਦੇਖੋ, ਬਿਲਕੁਲ ਫਿੱਟ ਕਰਤਾ। ਆ ਦੇਖੋ ਕਿੰਨੀਆਂ ਚਮਕ ਗਈਆਂ, ਤੁਸੀਂ ਦੇਖ ਸਕਦੇ ਹੋ ਨਾ, ਇੱਕਦਮ ਚਮਕਦਾਰ ਹੋ ਗਈ। ਪਹਿਲਾਂ ਦੇਖਿਆ ਸੀ ਤੁਸੀਂ ਕਿੰਨੀ ਗੰਦੀ ਸੀ, ਬਹੁਤ ਜ਼ਿਆਦਾ ਚਿਕਨਾਹਟ ਦੀ ਵਜ੍ਹਾ ਨਾਲ ਨਾ ਜ਼ਿਆਦਾ ਗੰਦੀ ਗੰਦੀ ਹੋ ਜਾਂਦੀ। ਹੁਣ ਆਪਣਾ 2-3 ਮਹੀਨੇ ਤੱਕ ਸਾਨੂੰ ਟੈਨਸ਼ਨ ਨਹੀਂ ਹੈਗੀ।
ਤੇ ਲਓ ਜੀ, ਹੁਣ ਆਪਾਂ ਆਪਣੇ ਸਾਰੇ ਭਾਂਡੇ ਸਭ ਕੁਝ ਹੋ ਗਿਆ। ਹੁਣ ਆਪਾਂ ਆਪਣੀ ਰਸੋਈ ਬਿਲਕੁਲ ਸਾਫ਼ ਕਰ ਲੈਂਦੇ ਆ, ਖਾਨੇ ਵੀ ਆਪਾਂ ਸਾਫ਼ ਕਰ ਲਏ, ਠੀਕ ਹੈ ਜੀ। ਕੁਛ ਹੁਣ ਬਸ ਕੱਲ ਨੂੰ ਕਰਾਂਗੇ ਜੀ ਆਪਣਾ ਬਾਹਰ ਦਾ, ਬਾਕੀ ਦੇਖਦੇ ਹਾਂ ਜੀ ਕਮਰਿਆਂ ਦਾ ਜੋ ਵੀ ਹੋਏਗਾ, ਉਸੇ ਤਰ੍ਹਾਂ ਤੁਹਾਡੇ ਨਾਲ ਰੂਟੀਨ ਸ਼ੇਅਰ ਕਰਦੀ ਜਾਊਂਗੀ, ਠੀਕ ਹੈ। ਆਪਣੇ ਇਸੇ ਤਰ੍ਹਾਂ ਹੀ ਪਿਆਰੇ ਪਿਆਰੇ ਲਾਈਕ, ਕਮੈਂਟ ਤੇ ਸ਼ੇਅਰ ਕਰਿਆ ਕਰੋ, ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਪਲੀਜ਼ ਸਪੋਰਟ ਕਰਿਆ ਕਰੋ, ਬਹੁਤ ਅੱਛਾ ਲੱਗਦਾ ਹੈ। ਕਿਉਂਕਿ ਤੁਹਾਨੂੰ ਪਤਾ ਅੱਜ ਕੱਲ੍ਹ ਤਿਉਹਾਰ ਚੱਲ ਰਹੇ ਤੇ ਦੀਵਾਲੀ ਦੀਆਂ ਹੀ ਸਫਾਈਆਂ ਨਹੀਂ ਸਾਡੇ ਕੋਲੋਂ ਮੁੱਕਦੀਆਂ ਹੈਗੀਆਂ। ਤੇ ਇਸੇ ਕਰਕੇ ਮੈਂ ਕਿਹਾ ਚਲੋ ਦੀਵਾਲੀ ਦੇ ਵਲੌਗ ਲਿਆਂਦੀ ਹਾਂ, ਬਾਕੀ ਬਾਅਦ ਚੋਂ ਜਿੱਦਾਂ ਵੀ ਹੋਏਗਾ ਉਸੇ ਤਰ੍ਹਾਂ ਤੁਹਾਡੇ ਨਾਲ ਰੂਟੀਨ ਸ਼ੇਅਰ ਕਰਦੇ ਜਾਵਾਂਗੇ, ਠੀਕ ਹੈ ਜੀ। ਤੇ ਲਓ ਜੀ, ਜਿੱਦਾਂ ਹੀ ਆਪਾਂ ਆਪਣੀ ਸਿੰਕ ਸਾਫ਼ ਕਰਨੀ ਹੁੰਦੀ ਹੈ, ਆਪਣੀ ਸਿੰਕ ਖਰਾਬ ਹੋ ਜਾਂਦੀ ਹੈ ਨਾ, ਮੈਂ ਪਹਿਲਾਂ ਵੀ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਹੋਈ ਹੈ ਕਿ ਇਹ ਨਿੰਬੂ ਦੇ ਨਾਲ ਵੀ ਸਾਫ਼ ਕਰ ਸਕਦੇ ਹੋ ਤੁਸੀਂ, ਬੇਕਿੰਗ ਸੋਡੇ ਦੇ ਨਾਲ ਸਾਫ਼ ਕਰ ਸਕਦੇ ਹੋ ਤੁਸੀਂ। ਇਹ ਬਾਲੂ, ਜਿਹਨੂੰ ਬਾਲੂ ਬੋਲਦੇ ਆ ਹਿੰਦੀ 'ਚ ਤੇ ਅਸੀਂ ਪੰਜਾਬੀ 'ਚ ਰੇਤਾ ਬੋਲਦੇ ਆ, ਠੀਕ ਹੈ। ਤੁਸੀਂ ਰੇਤਾ ਲੈ ਲੈਣਾ, ਮੇਰੇ ਕੋਲ ਥੋੜਾ ਜਿਹਾ ਗਿੱਲਾ ਸੀ, ਇਹਦੇ ਵਿੱਚ ਥੋੜਾ ਜਿਹਾ ਨਾ ਸਰਫ ਪਾ ਲਿਓ, ਇਹਨੂੰ ਵਧੀਆ ਤਰੀਕੇ ਨਾਲ ਤੁਸੀਂ ਇਹਨੂੰ ਮਿਕਸ ਕਰ ਲੈਣਾ, ਠੀਕ ਹੈ ਜੀ। ਇਸੇ ਤਰ੍ਹਾਂ ਸਟੀਲ ਵੂਲ ਲੈ ਕੇ ਤੇ ਜਿਵੇਂ ਬਹੁਤ ਸਾਰਾ ਦਾਗ ਵਗੈਰਾ ਜੰਮੇ ਹੋਣਗੇ ਨਾ, ਇਸ ਤਰ੍ਹਾਂ ਕਰਕੇ ਤੁਸੀਂ ਇਹਨੂੰ ਸਾਫ਼ ਕਰ ਸਕਦੇ ਹੋ ਬਹੁਤ ਵਧੀਆ ਤਰੀਕੇ ਨਾਲ। ਜਿਹੜੀ ਜਰ ਵਗੈਰਾ ਜਾਂ ਸ਼ੋਰਾ ਵਗੈਰਾ ਕੁਝ ਵੀ ਜੰਮਿਆ ਹੁੰਦਾ, ਸ਼ੋਰੇ ਦੀ ਵਜ੍ਹਾ ਨਾਲ ਨਾ ਇਹ ਖਰਾਬ ਹੋ ਜਾਂਦੀ ਹੈ, ਇਸ ਕਰਕੇ ਸਾਨੂੰ ਰਗੜਦੀ ਬਹੁਤ ਮੁਸ਼ਕਲ ਹੋ ਜਾਂਦੀ ਹੈ, ਠੀਕ ਹੈ। ਇਸ ਤਰ੍ਹਾਂ ਕਰਕੇ ਆਪਾਂ ਆਪਣੀ ਸਿੰਕ ਵੀ ਹੁਣ ਸਾਫ਼ ਕਰ ਦਾਂਗੇ। ਬਾਕੀ ਭਾਂਡਿਆਂ ਦਾ ਸਾਡਾ ਕੰਮ ਬਿਲਕੁਲ ਨਿਬੜ ਗਿਆ ਜੀ। ਇੱਧਰ ਕੰਮ ਇਹ ਵਾਲਾ ਫ੍ਰੀ ਹੋ ਗਿਆ ਸੀ, ਮੈਂ ਕਿਹਾ ਚਲੋ ਇਹ ਕੰਮ ਕਰ ਦਈਏ, ਸਿੰਕ ਦਾ ਵੀ ਨਿਬੇੜ ਦਈਏ, ਸਿੰਕ ਵੀ ਸਾਡੀ ਸਾਫ਼ ਹੋ ਜਾਏਗੀ। ਤੇ ਇਦਾਂ ਕਰਕੇ ਤੁਸੀਂ ਟੂਟੀਆਂ ਤੇ ਵੀ ਆਪਣਾ ਸਾਫ਼ ਕਰ ਸਕਦੇ ਹੋ। ਟੂਟੀਆਂ ਤੇ ਆਪਾਂ ਥੋੜਾ ਤਾਂ ਰੇਤਾ ਨਹੀਂ ਮਾਰਦੇ ਹੈਗੇ, ਕਈ ਵਾਰੀ ਰਗੜ ਲੱਗ ਜਾਂਦੀ ਹੈ। ਇਸ ਕਰਕੇ ਟੂਟੀਆਂ ਨੂੰ ਤਾਂ ਤੁਸੀਂ ਜਦੋਂ ਵੀ ਕਦੀ ਧੋਂਦੇ ਹੁੰਦੇ ਹੋ ਨਾ ਰਸੋਈ 'ਚ ਭਾਂਡੇ, ਨਾਲ ਦੀ ਨਾਲ ਹੀ ਸਰਫ ਦਾ ਕੂਚਾ ਡੇਲੀ ਹੀ ਰੂਟੀਨ ਦੇ ਵਿੱਚ ਮਾਰ ਦਿਆ ਕਰੋ, ਇਹ ਇੱਕਦਮ ਸਾਫ਼ ਸੁਥਰੀਆਂ ਹੋ ਜਾਂਦੀਆਂ, ਠੀਕ ਹੈ ਜੀ। ਬਾਕੀ ਮੇਰੇ ਤੇ ਕੰਮ ਇਦਾਂ ਦੇ ਜੋ ਜੋ ਹੁੰਦੇ ਮੈਂ ਤੁਹਾਡੇ ਨਾਲ ਹਮੇਸ਼ਾ ਸ਼ੇਅਰ ਕਰਦੀ ਰਹਿੰਦੀ ਹੁੰਨੀ ਆ। ਆਪਣੀਆਂ ਭੈਣਾਂ ਨੂੰ ਛੋਟੇ ਛੋਟੇ ਜੋ ਕਿਚਨ ਟਿਪਸ ਹੁੰਦੇ ਆ, ਜੋ ਵੀ ਘਰ ਦੇ ਡੇਲੀ ਰੂਟੀਨ 'ਚ ਜੋ ਵੀ ਯੂਜ਼ ਕਰਦੇ ਆ, ਇਸੇ ਤਰ੍ਹਾਂ ਆਪਣੀ ਸਾਰੀਆਂ ਵੀਡੀਓ ਸ਼ੇਅਰ ਕਰਦੇ ਆ, ਠੀਕ ਹੈ ਜੀ। ਤੁਸੀਂ ਵੀ ਸਿਰਫ ਇੱਕ ਰੇਤੇ ਦੇ ਨਾਲ ਥੋੜਾ ਜਿਹਾ ਸਰਫ ਪਾ ਕੇ ਆਪਣੀ ਸਿੰਕ ਨੂੰ ਇਦਾਂ ਹੀ ਚਮਕਾ ਸਕਦੇ ਹੋ, ਠੀਕ ਹੈ। ਆ ਦੇਖੋ, ਇੱਕਦਮ ਸਾਡੀ ਸਿੰਕ ਨਾ ਸਾਫ਼ ਸੁਥਰੀ ਚਮਕ ਜਾਂਦੀ ਹੈ ਔਰ ਸਾਡੀਆਂ ਟੂਟੀਆਂ ਵੀ ਇਦਾਂ ਹੀ ਚਮਕ ਜਾਂਦੀਆਂ। ਔਰ ਟਾਈਲਾਂ ਵਗੈਰਾ ਵੀ ਨਾਲ ਦੀ ਨਾਲ ਕੋਸ਼ਿਸ਼ ਤਾਂ ਇਹੀ ਕਰਿਆ ਕਰਦੇ ਹੀ ਆ ਵੈਸੇ ਤਾਂ ਬਹੁਤ ਸਾਰੀਆਂ ਭੈਣਾਂ ਨਾਲ ਦੀ ਨਾਲ, ਪਰ ਮੈਂ ਕਈਆਂ ਦੇ ਖੁਦ ਘਰ 'ਚ ਦੇਖਿਆ ਕਿ ਸੱਚੀ ਪੁੱਛੋ ਨਾ ਬਿਲਕੁਲ ਵੀ ਸਾਫ਼ ਸਫਾਈ ਨਹੀਂ ਹੁੰਦੀ। ਰਸੋਈ ਸਾਫ਼ ਹੈ ਤਾਂ ਸਮਝੋ, ਕਹਿੰਦੇ ਹੁੰਦੇ ਨੇ ਔਰਤ ਦੀ ਪਹਿਚਾਨ ਹੁੰਦੀ ਹੈ। ਰਸੋਈ ਸਾਡੀ ਜੇਕਰ ਵਧੀਆ ਨਹੀਂ ਆਪਾਂ ਸਾਫ਼ ਕਰ ਸਕਦੇ, ਆਪਾਂ ਖਾਣਾ ਨਹੀਂ ਵਧੀਆ ਬਣਾ ਸਕਦੇ, ਸਾਡਾ ਫਾਇਦਾ ਕੀ ਹੈ ਨਾ ਜੀ। ਤੇ ਲਓ ਜੀ, ਇੱਧਰ ਆਪਣਾ ਰਸੋਈ ਦਾ ਸਿੰਕ ਦਾ ਵੀ ਕੰਮ ਨਿਬੜ ਗਿਆ ਸਾਡਾ।
ਤੇ ਲਓ ਜੀ, ਆਹ ਦੇਖ ਲਓ, ਸਾਡੀ ਰਸੋਈ ਬਿਲਕੁਲ ਕੋਈ ਵੀ ਦਾਗ ਨਹੀਂ ਰਹਿੰਦਾ ਸਾਡੀ ਰਸੋਈ ਦੇ ਵਿੱਚ। ਇਸੇ ਤਰ੍ਹਾਂ ਤੁਸੀਂ ਵੀ ਆਪਣੀਆਂ ਰਸੋਈਆਂ ਨੂੰ ਸਾਫ਼ ਕਰ ਸਕਦੇ ਹੋ, ਠੀਕ ਹੈ? ਨੀਟ ਐਂਡ ਕਲੀਨ ਹੋ ਜਾਣਗੀਆਂ। ਬਾਕੀ ਅੱਜ ਤਾਂ ਅਸੀਂ ਬਹੁਤ ਸਾਰਾ ਭਾਂਡੇ, ਰਸੋਈ ਸਾਰਾ ਕੁਝ ਕਰ ਬੈਠੇ ਹਾਂ। ਮੈਂ ਕਿਹਾ ਚਲੋ ਜੋ ਵੀ ਕੀਤਾ ਆਪਾਂ ਆਪਣੀ ਡੇਲੀ ਰੂਟੀਨ ਦੇ ਵਿੱਚ ਜਿਸ ਤਰ੍ਹਾਂ ਵੀ ਕਰਦੇ ਹਾਂ। ਹੁਣ ਤਾਂ ਦੀਵਾਲੀ ਕਰਕੇ ਆਪਾਂ ਸਫਾਈ ਸੀਗੀ, ਮੈਂ ਕਿਹਾ ਚਲੋ ਇਹ ਵੀ ਤੁਹਾਡੇ ਨਾਲ ਸ਼ੇਅਰ ਕਰਾਂ, ਠੀਕ ਹੈ ਜੀ। ਬਾਕੀ ਤੁਹਾਨੂੰ ਹੁਣ ਸਾਰੀ ਰਸੋਈ ਇੱਕਦਮ ਸਾਫ਼ ਸੁਥਰੀ ਕਰਕੇ ਫਿਰ ਆਪਾਂ ਵੀਡੀਓ ਦਾ ਕਰਦੇ ਹਾਂ ਜੀ ਐਂਡ। ਤੇ ਭਾਂਡੇ ਭੁੰਡੇ ਆਪਾਂ ਜਿੰਨੇ ਹੋਏ ਆ ਲਾ ਲੂ ਲਏ, ਕੁਛ ਰਹਿ ਗਏ, ਆਰਾਮ ਆਰਾਮ ਨਾਲ ਲਾਵਾਂਗੇ, ਠੀਕ ਹੈ ਜੀ। ਤੇ ਲਓ ਜੀ, ਇਹ ਸੀਗੇ ਰਸੋਈ ਦੇ ਸਾਰੇ ਭਾਂਡੇ, ਹੁਣ ਸੁੱਕ ਗਏ, ਹੁਣ ਵਧੀਆ ਤਰੀਕੇ ਨਾਲ ਲਾ ਦਾਂਗੇ, ਠੀਕ ਹੈ। ਰਸੋਈ ਸੁੱਕ ਜਵੇ, ਰਸੋਈ ਸਾਫ਼ ਕਰ ਲੈਂਦੇ ਆ, ਪੋਚਾ ਮਾਰਦੇ ਆ ਤੇ ਫਿਰ ਬਾਅਦ ਚੋਂ ਸ਼ਾਮ ਨੂੰ ਕਰਦੇ ਆ। ਮਿਲਦੇ ਆ ਜੀ। ਬਹੁਤ ਸਾਰਾ thank you ਤੁਹਾਡਾ, ਬਹੁਤ ਸਾਰਾ ਸ਼ੁਕਰੀਆ, ਜਿਹੜੀਆਂ ਮੇਰੀਆਂ ਪਿਆਰੀਆਂ ਪਿਆਰੀਆਂ ਭੈਣਾਂ ਸੋਹਣੇ ਸੋਹਣੇ ਕਮੈਂਟ ਕਰਦੀਆਂ, thank you. ਠੀਕ ਹੈ ਜੀ, ਵਧੀਆ ਲੱਗਿਆ ਮੈਨੂੰ ਤੁਹਾਡੇ ਅੱਛੇ ਅੱਛੇ ਕਮੈਂਟ ਪੜ੍ਹ ਕੇ। ਤੇ ਆ ਦੇਖ ਲਓ, ਸਾਰੀ ਅੱਜ ਡੀਪ ਕਲੀਨਿੰਗ ਕਰਤੀ ਆਪਾਂ ਰਸੋਈ ਦੀ, ਕਿੱਦਾਂ ਦਾ ਲੱਗਿਆ ਜ਼ਰੂਰ ਦੱਸਿਓ। ਤੇ ਲੋ ਗਾਇਜ਼, ਅੱਜ ਫਾਈਨਲੀ ਸਾਡੀ ਕੰਪਲੀਟ ਹੋ ਗਈ ਰਸੋਈ ਦੀ ਵੀ ਸਫਾਈ, ਠੀਕ ਹੈ ਜੀ। ਉੱਪਰੋਂ ਰਹਿ ਗਈ ਸੀ, ਅੰਮ੍ਰਿਤ ਕਹਿੰਦੀ ਚਲੋ, ਮੈਂ ਕਿਹਾ ਵਧੀਆ ਤਰੀਕੇ ਨਾਲ ਨਾ ਅਖਬਾਰਾਂ ਵਿਛਾ ਦੇ, ਕਿਉਂਕਿ ਅਖਬਾਰਾਂ ਬਿਨਾਂ ਜਦੋਂ ਥੋੜਾ ਜਿਹਾ ਆਇਲ ਹੁੰਦਾ ਨਾ ਤੇ ਉੱਪਰ ਫਿਰ ਜੰਮ ਜਾਂਦਾ, ਉਹ ਜ਼ਿਆਦਾ ਮੁਸ਼ਕਲ ਹੋ ਜਾਂਦੀ ਹੈ। ਅਖਬਾਰਾਂ ਵਿਛਾ ਦਿੰਦੇ ਆ ਨਾ, ਫਿਰ ਵਧੀਆ ਰਹਿੰਦਾ। ਇਸ ਕਰਕੇ ਆਪਾਂ ਸਾਰੀ ਸਾਫ਼ ਕਰਕੇ ਨਾ ਤੇ ਦੇਖੋ ਨੀਚੇ ਅਖਬਾਰਾਂ ਵਿਛਾ ਦਿੱਤੀਆਂ। ਬਿਲਕੁਲ ਐਨ ਸਾਫ਼ ਸੁਥਰੀ ਸਾਡੀ ਰਸੋਈ ਐ, ਨੀਟ ਐਂਡ ਕਲੀਨ। ਅੱਜ ਹੁਣ ਰਸੋਈ ਦੀ ਕੰਮ ਬਿਲਕੁਲ ਫ੍ਰੀ ਹੋ ਗਿਆ, ਟੈਨਸ਼ਨ ਰਸੋਈ ਦੀ ਸਾਡੀ ਖਤਮ ਹੋ ਚੁੱਕੀ ਹੈ। ਤੇ ਲਓ ਜੀ, ਇੱਧਰ ਆਪਾਂ ਕਰ ਲਈ ਸਾਰੀ ਸਾਫ਼ ਸਫਾਈ ਆ। ਦੇਖ ਲਓ, ਸਾਡੀ ਰਸੋਈ ਬਿਲਕੁਲ ਨੀਟ ਐਂਡ ਕਲੀਨ ਹੋ ਗਈ ਅੱਜ। ਅੱਜ ਆਪਾਂ ਰਸੋਈ ਦੇ ਕੰਮਾਂ ਤੋਂ ਹੋ ਗਏ ਫ੍ਰੀ, ਠੀਕ ਹੈ ਜੀ। ਕੱਲ ਨੂੰ ਆਪਾਂ ਕਰਦੇ ਹਾਂ ਜੀ ਆਪਣਾ ਸਟੋਰ, ਕਮਰੇ ਜਿੱਦਾਂ ਵੀ ਕਰਾਂਗੇ ਉਸੇ ਤਰ੍ਹਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ, ਠੀਕ ਹੈ ਜੀ। ਬਾਕੀ ਛੋਟੇ ਛੋਟੇ ਜੋ ਟਿਪਸ ਹੁੰਦੇ ਆ ਤੁਹਾਡੇ ਨਾਲ ਮੈਂ ਸ਼ੇਅਰ ਕਰ ਦਿੰਦੀ ਆ। ਤੇ ਇਸੇ ਤਰ੍ਹਾਂ ਹੀ ਆਪਣਾ ਪਿਆਰ ਤੇ ਸਪੋਰਟ ਬਣਾਏ ਰੱਖਿਆ ਕਰੋ। ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਠੀਕ ਹੈ ਜੀ। ਮਿਲਦੀ ਹਾਂ ਕੱਲ ਤੁਹਾਨੂੰ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।